ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਘਰਿਆਲਾ, ਘਰਿਆਲੇ ਦੀਆਂ ਬਾਈਕਾਂ ਨੇ ਤੇ ਲਾਟੀ ਡੇਅਰੀ ਫਾਰਮ ਤੇ ਅੱਜ ਪੁੱਜੇ ਹਾਂ ਆਪਾਂ ਵੀਰ ਗੁਰਪ੍ਰੀਤ ਗੋਪੀ ਦੇ ਕੋਲ ਤੇ ਵੀਰ ਮਨਦੀਪ ਸਿੰਘ ਆਪਣੇ ਨਾਲ ਹੋਣਗੇ। ਸੋ ਪੂਰੀ ਡਿਟੇਲ ਆਪਾਂ ਇਹਨਾਂ ਵੀਰਾਂ ਤੋਂ ਲੈ ਕੇ ਤੁਹਾਡੇ ਨਾਲ ਹਰ ਵਾਰ ਸਾਂਝੀ ਕਰ ਦਿੰਦੇ ਆ। ਤੇ ਜ਼ਿਆਦਾਤਰ ਦੋਸਤੋ ਵੀਰ ਹੁਣਾਂ ਦਾ ਵਹਿੜਾਂ ਦਾ ਕਿੱਤਾ, ਵੈਸੇ ਮੱਝਾਂ ਝੋਟੀਆਂ ਹਰ ਇੱਕ ਕਿਸਮ ਦੇ ਜਿਹੜੇ ਪਸ਼ੂ ਆ ਇਸ ਕਿੱਲੇ ਤੋਂ ਉੱਪਰ ਆਉਂਦੇ ਰਹਿੰਦੇ ਆ। ਪਸ਼ੂ ਵਪਾਰ ਦਾ ਕਿੱਤਾ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਅੱਜ ਇਸ ਵੀਡੀਓ ਦੇ ਵਿੱਚ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੇ ਟੋਟਲ 4 ਵਹਿੜਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਤਾਜ਼ੀਆਂ ਸੂਈਆਂ ਨੇ ਤੇ 2 ਗੱਭਣ ਤਿਆਰੀ ਵਾਲੇ ਪਸ਼ੂ ਆ। ਸੋ ਖਾਸ ਵਿਜ਼ਿਟ ਪਿੰਡ ਘਰਿਆਲੇ ਕਰਨੀ ਆ, ਧਗਾਣਾ, ਸ਼ਹੀਦ, ਬਰਵਾਲਾ, ਇਹ ਦੋਸਤੋ ਥੋੜੀ ਥੋੜੀ ਦੂਰੀ ਤੇ ਪਿੰਡ ਆ। ਇਧਰੋਂ ਜੇਕਰ ਆਪਾਂ ਗੱਲ ਕਰੀਏ ਦੁਬਲੀ ਦੀ ਦੂਰੀ ਵੀ ਥੋੜੀ ਆ। ਸੋ ਪੱਟੀ ਮੋੜ ਤੋਂ ਤੁਸੀਂ ਵਿਜ਼ਿਟ ਕਰੋਗੇ ਦੋਸਤੋ ਤਾਂ 5-4 ਕਿਲੋਮੀਟਰ ਦੀ ਦੂਰੀ ਆ। ਹਰੀਕੇ ਪੱਤਣ ਤੋਂ ਤਕਰੀਬਨ ਕੋਈ 12-14 ਕਿਲੋਮੀਟਰ ਦੀ ਦੂਰੀ ਆ ਪਿੰਡ ਘਰਿਆਲੇ ਦੀ। ਅੱਜ ਤਰੀਕ 15 ਸਤੰਬਰ ਨੂੰ ਆਪਾਂ ਇਹ ਕਵਰੇਜ ਕਰਨ ਜਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਗੋਪੀ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਵਹਿੜਾਂ ਦੋਸਤੋ ਚੰਗੀਆਂ ਹੁੰਦੀਆਂ ਨੇ, ਬਾਕੀ ਇੱਥੇ ਆਣ ਕੇ ਆਪਣੀ ਨਰਕ ਪਰਖ ਤਸੱਲੀ ਆ ਉਹ ਤੁਸੀਂ ਕਰ ਲਿਓ, ਠੀਕ ਹੈ ਜੀ। ਸੂਏ ਪਸ਼ੂ ਨੂੰ ਦੋ ਡੰਗ ਚੋਲਿਓ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ, ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਬੜੇ ਵਧੀਆ ਗੋਪੀ ਵੀਰ, ਠੀਕ ਠਾਕ?
ਸਾਰੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮਨਦੀਪ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ
ਸਾਰੇ ਚੈਨਲ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਵੀਰ ਜੀ। ਅੱਛਾ ਵੀਰ ਗੋਪੀ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ 4 ਨਾਗ ਏ, 2 ਸੂਈਆਂ 2 ਗੱਭਣ ਵਹਿੜਾਂ।
ਦੋ ਗੱਬਣ।
ਠੀਕ ਆ ਜੀ।
ਹਾਂਜੀ।
ਵਹਿੜਾਂ ਵੀ ਚੰਗੇ ਨਮੂਨੇ ਵਾਲੀਆਂ ਆਈਆਂ ਨੇ।
ਮੈਂ ਨਾ ਅੱਜ ਹੈਗੀਆਂ ਗਰੰਟੀ ਵਾਲੀਆਂ ਹੀ ਆ।
ਠੀਕ ਆ ਜੀ।
ਹਾਂ, ਰਿਕਾਰਡ ਵਾਲੀਆਂ।
ਬਹੁਤ ਵਧੀਆ, ਬਿਲਕੁਲ ਬਿਲਕੁਲ। ਲਓ ਦੋਸਤੋ, ਅੰਗ ਹਰ ਇੱਕ ਤਰ੍ਹਾਂ ਦਾ ਮਿਲੂਗਾ ਤੁਹਾਨੂੰ। HF ਦੇ ਵਿੱਚ ਕ੍ਰੋਸ, HF breed ਦੇ ਵਿੱਚ ਗੋਰੇ ਰੰਗ ਦੇ ਵਿੱਚ ਵਹਿੜ ਇੱਕ ਦਿਖਾਵਾਂਗੇ, ਤੀਜੇ ਨੰਬਰ ਤੇ ਹੋਊਗੀ ਉਹ। ਇਧਰੋਂ ਇੱਕ ਜਰਸੀ ਦੇ ਵਿੱਚ ਥੋੜੇ ਬਹੁਤੇ ਜਰਸੀ ਜਿਹੜੀ ਆ ਜ਼ਿਆਦਾ ਪਰਸੈਂਟੇਜ ਦੇ ਵਿੱਚ ਆ, ਕ੍ਰੋਸ ਅੰਗ ਦੇ ਵਿੱਚ ਆ, ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ। ਇੱਕ ਫਸਟ ਜਿਹੜੀ ਦੋਸਤੋ ਸਟਾਰਟਿੰਗ ਆਪਾਂ ਬਹੁਤ ਵਧੀਆ ਚੰਗੀ ਇਸ ਵਹਿੜ ਤੋਂ ਕਰਾਂਗੇ। ਆਰਡਰ ਊਡਰ ਦੀ ਕੁਆਲਿਟੀ ਚੰਗੀ ਆ ਤੇ ਫਸਟ ਲੈਕਟੇਸ਼ਨ ਦੇ ਵਿੱਚ ਚੰਗੀ ਮਿਲਕਿੰਗ ਵੀਰ ਦੱਸ ਰਿਹਾ ਵੀ ਇਹਨੇ ਕਰਵਾਈ ਆ। ਸੋ ਸ਼ੁਰੂਆਤ ਜਿਹੜੀ ਆ ਦੋਸਤੋ ਸ਼ੁਰੂ ਆਪਾਂ ਇੱਥੋਂ ਕਰਦੇ ਆ। ਗੋਪੀ, ਇਸ ਵੀਰ ਵਹਿੜ ਦੀ ਕੀ ਡਿਟੇਲ ਆ?
ਇਹ ਰਾਜ ਵੀਰੇ ਬਿਲਕੁਲ ਆਪਾਂ ਆਪਦੇ ਰਿਸ਼ਤੇਦਾਰਾਂ ਤੋਂ ਲਈ ਆ।
ਹਾਂਜੀ।
ਪਹਿਲੇ ਸੂਏ ਇਹਨੇ 32 ਲੀਟਰ ਦੁੱਧ ਜਿਹੜਾ ਇਹਨੇ ਲੀਟਰ ਮਰਾਇਆ।
ਵੀ ਮਨਾਇਆ ਦੁੱਧ।
ਹਾਂ, ਇਹ ਕਹਿਣ ਵਾਲਾ ਨਹੀਂ ਜਿਹੜਾ ਚੋਇਆ ਵਾ।
ਠੀਕ ਆ ਜੀ।
ਹਾਂ, ਦੂਜੇ ਸੂਏ ਹੁਣ ਇਹਨੇ ਸੂਣਾ ਵਾ।
ਠੀਕ ਆ ਜੀ।
ਤੇ ਅਜੇ ਇਹਦੇ 23 ਤਰੀਕ ਨੂੰ ਦਿਨ ਪੂਰੇ ਹੋਣੇ ਜੇ।
23 ਸਤੰਬਰ ਨੂੰ।
ਹਾਂ, 23 ਸਤੰਬਰ ਨੂੰ।
ਦਿਨ ਹਜੇ ਚੰਗੇ ਖਾਸੇ ਪਏ ਆ।
ਚੰਗੇ ਖਾਸੇ ਪਏ ਆ।
ਤਕਰੀਬਨ ਅੱਜ ਤੋਂ ਵੀ 8 ਦਿਨ ਹਜੇ ਬਾਕੀ ਆ।
8 ਬਾਕੀ। ਇਹ ਨਾ ਕੋਈ ਵੀਰ ਸੋਚੇ ਵੀ ਇਹ ਖਰੇ ਬਣੀ ਹੈ ਤੇ ਇੱਥੇ ਸੂ ਪੈਣਾ।
ਹਾਂ,
ਅਜੇ ਇੰਨੀ ਹੋਰ ਬਣ ਕੇ ਸੂਗੀ।
ਪਰ ਢਿੱਲ ਬਹੁਤ ਜ਼ਿਆਦੀ ਲੈ ਤਾਂ ਦੋਸਤੋ
ਬਹੁਤ ਜ਼ਿਆਦੀ ਆ। ਆਰਡਰ ਦੇ ਆਲੇ ਦੁਆਲੇ ਨਾੜਾਂ ਹੀ ਨਾੜਾਂ।
ਬਿਲਕੁਲ। ਸੋ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਆ ਦੋਸਤੋ। 30 ਲੀਟਰ ਤੋਂ ਵੀਰ ਗੋਪੀ ਦੱਸ ਰਿਹਾ ਵੀ ਜਿੱਥੋਂ ਵੀ ਆਈ ਆ ਰਿਸ਼ਤੇਦਾਰੀ ਰਿਲੇਸ਼ਨ ਰਿਲੇਟਿਵ ਦੇ ਵਿੱਚੋਂ ਆਈ ਆ।
ਤੇ ਉਹਨਾਂ ਨੇ ਚਲੋ ਫਾਈਨਲੀ ਚੀਜ਼ ਦੱਸੀ ਹੋਊਗੀ ਇਹਨਾਂ ਨੂੰ ਵੀ 30 ਤੋਂ ਬਾਹਰ ਚੱਲਦੀ ਰਹੀ ਆ। ਸੋ ਬਾਕੀ ਅਡਰ ਦੀ ਕੁਆਲਿਟੀ ਤੁਸੀਂ ਵੇਖੋ, ਲੰਬਾ ਥਣ, ਚਾਰ ਥਣ ਤੇ ਆਹ ਜਿਹੜੀ ਫੇਸ ਕੁਆਲਿਟੀ ਇਹਦੀ ਵੇਖੋ, ਠੀਕ ਆ ਜੀ। ਹਜੇ 22-23 ਸਤੰਬਰ ਨੂੰ ਦਿਨ ਪੂਰੇ ਆ ਤੇ ਤਕਰੀਬਨ ਹਜੇ 8-7 ਦਿਨ ਪੈਂਡਿੰਗ ਆ, ਠੀਕ ਆ ਜੀ। ਤੇ ਥਣ ਤੁਹਾਨੂੰ ਵੇਖੋ ਪੂਰਾ ਹੱਥੀ ਚਵਾਈ ਵਾਲਾ। ਸੋ ਲੇਵਾ ਜਿਹੜਾ ਦੋਸਤੋ ਬਿਲਕੁਲ ਜੇਕਰ ਆਪਾਂ ਗਾਰਡ ਦੀ ਗੱਲ ਕਰੀਏ ਤਾਂ ਅੱਗੋਂ ਤੁਹਾਨੂੰ ਤੋਂ ਸਟਾਰਟਿੰਗ ਹੋ ਕੇ ਤੇ ਬਿਲਕੁਲ ਮਗਰਲੀ ਸਾਈਡ ਤੁਸੀਂ ਵੇਖੋਗੇ ਸ਼ੇਪ ਹਵਾਨੇ ਲੇਵੇ ਦੀ ਨਿਕਲ ਕੇ ਬਾਹਰ ਆ ਰਹੀ ਆ। ਮਨਦੀਪ ਵੀਰੇ, ਇੱਕ ਵਾਰੀ ਖੋਲ ਕੇ ਆਪਾਂ ਨਾਲ ਦੀ ਨਾਲ ਤੋਰ ਕੇ ਦਿਖਾਈਏ। ਹਾਂ ਗੋਪੀ ਵੀਰ,
ਇੱਕ ਰਾਜਵੀਰੇ ਵੀ ਇਹ ਤਿੱਪਣ ਹੈ, ਜਿਵੇਂ ਮੋਟਰ ਨਹੀਂ ਹੁੰਦੀ, ਇਸ ਤਰ੍ਹਾਂ ਹੀ ਆਉਂਦੀ ਹੈ।
ਆਹ ਇਸੇ ਤਰ੍ਹਾਂ ਹੀ ਆਉਂਦੀ ਹੈ।
ਚੋਣ ਵੀ ਮੈਂ ਨਾ ਲਾਜਵਾਬ ਨਿਕਲੂਗੀ।
ਗੋਪੀ ਵੀਰ, ਤਿੱਪਣ ਹਜੇ ਸ਼ਹਿਦ ਹੀ ਆਉਂਦਾ।
ਸ਼ਹਿਦ ਅਜੇ ਆਉਂਦਾ, ਬਿਲਕੁਲ ਸ਼ਹਿਦ ਆਉਂਦਾ।
ਠੀਕ ਆ ਜੀ।
ਹਾਂ,
ਲਓ ਦੋਸਤੋ, ਤਿੱਪਣ ਸ਼ਹਿਦ ਹੀ ਆਉਂਦਾ ਤੇ ਤਕਰੀਬਨ ਬੌਲਾ ਭੰਨਣ ਤੋਂ ਬਾਅਦ ਵੀ ਪਸ਼ੂ 5-4 ਦਿਨਾਂ ਤੱਕ ਸੂੰਦਾ। ਤੇ ਬਾਕੀ ਅਡਰ ਤੁਸੀਂ ਵੇਖੋ, ਠੀਕ ਹੈ ਜੀ। ਢਿੱਲਾਂ ਲੇਵੇ ਦੇ ਵਿੱਚ ਕਾਫੀ ਜ਼ਿਆਦੀਆਂ ਨੇ, ਬਖਾਲਾ ਤੁਸੀਂ ਚੈੱਕ ਕਰੋ, ਨਾੜਾ ਇੱਕ ਨਾਰਮਲੀ ਆਪਾਂ ਦੇਖਦੇ ਹਾਂ ਮੋਟੀ ਵੇਨ ਕਾਫੀ ਹਵਾਨੇ ਲੇਵੇ ਤੇ। ਸੋ ਰੰਗ ਪ੍ਰਿੰਟ ਦੀ ਗੱਲ ਕਰੀਏ ਤੇ ਬਦਾਮੀ ਰੰਗ ਦੇ ਵਿੱਚ ਆ, ਠੀਕ ਹੈ ਜੀ, ਬਦਾਮੀ ਰੰਗ ਦੇ ਵਿੱਚ ਆ। ਤੇ ਕੱਦ ਜਿਹੜਾ ਪੂਰਾ ਨਿੱਗਰ, ਜਿੱਦਾਂ ਇੱਕ ਆਪਾਂ ਨਾਰਮਲੀ ਚਲੋ ਥੋੜਾ ਬਹੁਤਾ ਲਿਟਲ ਬਿਟ ਵਿੱਚ ਕ੍ਰੋਸ ਆ ਜਰਸੀ ਦੇ, ਬਟ ਜਿਵੇਂ ਆਪਾਂ ਪੰਜਾਬ ਵਾਲੀ ਜਰਸੀ ਵੇਖਦੇ ਆ ਉਹ ਜੀ ਬਿਲਕੁਲ ਜਿਹੜੀ ਦੋਸਤੋ ਮੁਹਾਂਦਰੇ ਵਿੱਚ ਆ ਉਹੋ ਜਿਹੀ ਸ਼ੇਪ ਬਣਤਰ ਆ ਇਸ ਵੈੜ ਦੀ, ਪੂਰੀ ਨਿੱਗਰ, ਸੋ ਫੁੱਲ ਰਾਜੀ ਆ, ਠੀਕ ਆ ਜੀ। ਸੋ ਅਡਰ ਅਗਰ ਬਿਲਕੁਲ ਕੁਆਲਿਟੀ ਬਹੁਤ ਖੂਬਸੂਰਤ ਹੈ, ਸੋ ਚੰਗੇ ਮਿਲਕ ਦੀ ਆਸ ਕਰ ਸਕਦੇ ਆ। ਹਾਂ ਵੀਰ ਮਨਦੀਪ, ਮੋੜ ਲਓ। ਆਹ ਦੇਖੋ ਜੀ, ਠੀਕ ਹੈ ਜੀ। ਸੋ ਆਹ ਫੇਸ ਕੁਆਲਿਟੀ ਆ, ਬਹੁਤ ਖੂਬਸੂਰਤ। ਜਿਹੜੇ ਥਣ ਵੀ ਆ ਜਿਹੜੇ ਦੋਸਤੋ ਬਿਲਕੁਲ ਪੀੜ੍ਹੀ ਤੇ ਪਾਵਿਆਂ ਵਾਂਗੂ ਥਣ ਲੱਗਾ ਕਰਮ ਵਾਲੀ ਨੂੰ। ਤੇ ਦਿਨ ਹਜੇ ਖੁੱਲੇ ਡੁੱਲੇ ਲੈਂਦੀ ਆ, 8-7 ਕੁ ਦਿਨ ਆਈਡੀਆ। ਹਾਂਜੀ ਤੋਰ ਲਓ ਵੀਰ, 8-7 ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਲਓ ਜੀ। ਅੱਛਾ ਵੀਰ ਗੋਪੀ, ਚੰਗੀ ਕੁਆਲਿਟੀ ਦੀ ਵੈੜ ਆ, ਕੀ ਮੁੱਲ ਡਿਮਾਂਡ ਵੀਰੇ ਕਰਾਂਗੇ ਇਹਦੀ?
ਇਹਦਾ ਰਾਜਵੀਰੇ ਮੁੱਲ ਤਾਂ ਭਾਵੇਂ ਇਹਦਾ ਇੱਕ 5 ਕਰ ਲਈਏ ਤੇ ਭਾਵੇਂ ਲੱਖ ਕਰ ਲਈਏ, ਵੈੜ ਤੁਹਾਨੂੰ ਪਤਾ ਵੀ ਜੋ ਚੱਲਣ ਦਿਆ ਵੇਚਦੀ ਆ, ਪਰ ਆਪਾਂ ਲੱਖ ਦੇ ਵਿੱਚੋਂ 2000 ਰੁਪਇਆ ਛੱਡ ਦਾਂਗੇ।
ਹਾਂਜੀ, ਹੂੰ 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 98 ਦੀ।
98 ਦੀ।
ਹਾਂ ਨਾ ਜਿਹੜੀ ਗੱਲਬਾਤ ਕਰ ਦਈਏ ਵੀਰ ਮਨਦੀਪ, ਕਿੱਥੋਂ ਕੁ ਤੱਕ ਯੈਸ ਨੋ ਜਿਹੜੀ?
95 ਦੀ ਕਰ ਦਈਏ,
95 ਦੀ,
95 ਦੀ ਕਰ ਦਈਏ,
93 ਦੀ,
93 ਦੀ ਕਰ ਦਿੰਦੇ ਆ ਰਾਸ ਨੇ ਜਿੱਤਣ
ਨਹੀਂ ਰਾਜਵੀਰੇ, ਫਿਰ ਜੇ ਹੁਣ ਸਾਰੇ ਆਪਾਂ ਰੱਸੇ ਵੱਢਣੇ ਆ ਨਾ, 91,000 ਦੀ ਦੇ ਦਾਂਗੇ।
ਆਹ 91 ਦੀ।
ਹਾਂਜੀ
ਅਜੇ ਵੀ ਰੱਸਿਆਂ ਦੇ ਵਿੱਚ ਥੋੜੀ ਜਿਹੀ ਗੰਢ ਹੈਗੀ ਜੇ, ਹੋਰ ਕੱਢ ਦਈਏ ਮਨਦੀਪ
90 ਦੀ ਦੇ ਦਿੰਦੇ ਆ,
90 ਦੀ।
ਹਾਂ,
ਚਲੋ ਚਲੋ, ਹੋਰ ਵੀ ਆਏਗਾ ਤਾਂ ਥੋੜਾ ਬਹੁਤਾ ਵੇਖ ਲਿਆ ਜੀ।
90 ਦੀ। ਚਲੋ ਭੈਣ ਭਰਾ ਜੇ ਆ ਫਿਰ ਕਰਾਂਗੇ।
ਕੋਈ ਕਰ ਦਾਂਗੇ 200-300 ਦੇ ਹੋਰ ਮਾਨਤਾਨ।
ਲਓ ਜੀ, ਲਓ ਜੀ। ਸੋ ਦੋਸਤੋ 90,000 ਦੇ ਵਿੱਚੋਂ ਵੀਰਾਂ ਦਾ ਮਾਨਤਾਨ ਕਰ ਦਿਆਂਗੇ, ਠੀਕ ਆ ਜੀ। ਸੋ 30 ਲੀਟਰ ਤੋਂ ਬਾਹਰ ਚੱਲਣ ਵਾਲੀ ਜਾਂ 30 ਲੀਟਰ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਲਿਓ, ਜੋ ਪਿੱਛੋਂ ਡਿਟੇਲ ਮਿਲੀ ਆ ਉਸ ਬਿਹਾਫ ਤੇ ਜਿਹੜੀ ਆਪਾਂ ਗੱਲਬਾਤ ਕਰ ਦਿੱਤੀ ਹੈ। ਬਾਕੀ ਸੋਹਣੀ ਆ, ਠੀਕ ਆ, ਜਿੰਨੀ ਵੀ ਆ ਚੰਗੀ ਆ, ਕ੍ਰੋਸਿੰਗ ਦੇ ਵਿੱਚ ਆਉਣ ਵਾਲਾ ਸਮਾਂ ਚਲੋ ਠੰਡਾ ਬੇਸ਼ੱਕ ਨੈਕਸਟ ਜੇਕਰ ਗਰਮੀ ਦੀ ਗੱਲ ਕਰੀਏ ਤੇ ਪੂਰੀ ਝੱਲਣ ਯੋਗ ਆ। ਤੇ ਹੁਣ ਗੋਪੀ ਆ ਬਿਲਕੁਲ
ਦੁੱਧ ਮੱਝ ਵਰਗਾ ਹੋਊ ਨਾ, ਕੋਈ ਯਾਦ ਕਰੋ ਵੀਰ ਜਿਹੜਾ ਲੈ ਗਿਆ।
ਠੀਕ ਆ, ਠੀਕ ਆ ਜੀ। ਸੋ ਸੋਹਣੀ ਆ ਬੈਡ ਜਿੰਨੀ ਵੀ ਆ, ਠੀਕ ਆ। ਇੱਧਰ ਵੀਰ ਸੈਕਿੰਡ ਨੰਬਰ ਤੇ ਗੋਪੀ ਆਪਣੇ ਕੋਲ ਆਹ ਬੈਡ ਖੜੀ ਆ, ਇਹ ਵੀ ਇੱਕ ਕ੍ਰੋਸ ਅੰਗ ਦੇ ਵਿੱਚ ਆ ਗਈ ਹੈ ਜੀ।
ਹਾਂ, ਕ੍ਰਾਸ ਇਹਦੇ ਮਗਰ ਉਹ ਵੱਛੀ ਬਹੁਤ ਕੋਈ ਚੀਜ਼ ਹੀ ਆ।
ਠੀਕ ਆ। ਇਹਨੂੰ ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਇਹਨੂੰ ਅੱਜ ਤੀਜਾ ਦਿਨ।
ਤੀਜਾ ਦਿਨ।
ਹਾਂ, ਬਿਲਕੁਲ ਗਿੱਲਾ ਨਾੜੂ ਨਾਲ ਉਹਦੇ ਵੱਛੀ, ਮਗਰ ਵੱਛੀ ਬਹੁਤ ਟੌਪ ਦੀ।
ਮਗਰ ਹੀ ਵੱਛੀ ਇਹਦੇ। ਠੀਕ ਆ ਜੀ। ਆ ਫੇਸ ਮਾੜਾ ਗੋਪੀ ਰੱਸੇ ਤੋਂ ਐਨੂੰ ਕਰਕੇ ਦਿਖਾਇਓ ਵੀਰ। ਲਓ ਵੀ ਆ ਇੱਕ ਵਾਰੀ ਫੇਸ ਵੇਖੋ ਤੁਸੀਂ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ। ਸੋ ਜਿੱਦਾਂ ਕਿ ਦੋਸਤੋ ਐਰ ਸ਼ਹਿਰ ਦਾ ਆਪਾਂ ਰੰਗ ਦੇਖਦੇ ਆ, ਕਲਰ ਜਿਹੜਾ ਐਰ ਸ਼ਹਿਰ ਦੇ ਵਿੱਚ ਹੀ ਆ, ਪਰ ਇਹ ਆਪ ਜਿਹੜੀ ਕ੍ਰੋਸ ਆ, ਠੀਕ ਆ ਜੀ, ਕ੍ਰੋਸ ਅੰਗ ਜਿਹੜਾ
ਉਹਨਾਂ ਵੀਰਾਂ ਨੇ ਦੱਸਿਆ ਵੀ ਸਨੋਮੈਨ ਦੀ ਵੱਛੀ ਆ ਮਗਰ।
ਮਗਰ ਜੀ।
ਹਾਂਜੀ,
ਠੀਕ ਆ। ਸੋ ਟੀਕਾ ਕਈ ਹੈ ਵੀਰ ਨੇ, ਚਲੋ ਸ਼ੌਂਕ ਨਾਲ ਚੰਗਾ ਭਰਾਤਾ ਹੋਊਗਾ। ਬਾਕੀ ਆਹ ਜਿਹੜਾ ਦੋਸਤੋ ਥਣ ਆ, ਥਣ ਗੋਲ ਵੇਖੋ, ਬਹੁਤ ਜ਼ਿਆਦਾ ਕਾਇਮ, ਮੋਟਾ ਮੁੱਠੀ ਥਣ।
ਚਵਾਈ ਦਾ ਰਾਜਵੀਰ ਮੋਟਰ ਹੀ ਆ ਇਹਦੇ।
ਠੀਕ ਹੈ ਜੀ।
ਹਾਂ,
ਅੱਛਾ ਗੋਪੀ ਵੀਰ, ਇਹਦਾ ਮਤਲਬ ਕਿ ਸੂਈ ਨੂੰ ਅੱਜ ਦਿਨ ਕਿੰਨੇ ਦੱਸਿਆ ਜੀ?
ਤੀਜਾ ਦਿਨ।
ਤੀਜਾ। ਬੌਲਾ ਕਿੰਨਾ ਹੋਊਗਾ ਇਸ ਵਕਤ?
ਹਾਂ, ਬੋਲਾ ਹੋਊਗਾ ਕੋਈ 10 ਲੀਟਰ ਹੋ ਜੇ, 12 ਹੋ ਜੇ, 11 ਦੇ ਵਿੱਚ।
ਅੱਛਾ ਠੀਕ ਆ।
ਹਾਂ, ਖੁੱਲਾ ਡੁੱਲਾ।
ਚੋਣ ਚਵਾਉਣ ਦੀ ਚੰਗੀ ਆ?
ਮੈਂ ਨਾ ਕੋਈ ਹੱਥ ਨਾ ਲਾਵੇ,
ਕੋਈ ਆਪਣਾ ਸੱਜਣ ਏਡੀ ਦੂਰੋਂ ਇੱਥੇ ਆ ਜਾਏ, ਕੋਈ ਨਿਰਾਸ਼ ਤੇ ਨਹੀਂ ਹੁੰਦਾ ਵੀ ਯਾਰ ਚੋਣ ਚਵਾਉਣ ਦੀ ਗਲਤ ਹੋ ਗਈ?
ਮੈਂ ਨਾ ਆਖਣਗੇ ਵੀ ਜੋ ਦੱਸਿਆ ਉਹਦੇ ਨਾਲੋਂ ਵੀ ਜ਼ਿਆਦਾ ਚੋਣ ਨਿਕਲਿਆ।
ਠੀਕ ਹੈ ਜੀ। ਲੈ ਮਨਦੀਪ ਵੀਰ ਖੋਲ ਕੇ ਦਿਖਾਈਏ।
ਜਿਹਨੇ ਜਾ ਸਿੱਖਣੀ ਹੈ ਵੈੜ ਤੇ ਸਿੱਖ ਲੇ,
ਠੀਕ ਹੈ ਜੀ। ਉਹ ਜਿਵੇਂ ਆਂਦੇ ਨਾ ਵੀ ਕਿਸੇ ਜ਼ਿਮੀਂਦਾਰ ਦੇ ਮੁੰਡੇ ਨੇ ਕੋਈ ਮਤਲਬ ਕਿ ਟਰੈਕਟਰ ਚਲਾਉਣਾ ਸਿੱਖਣਾ ਪੈਲੀ ਦੇ ਵਿੱਚ ਤੇ ਤਵੀਆਂ ਮਗਰ ਪਾ ਲੇ ਹੈ।
ਤਵੀਆਂ ਪਾ ਲੇ, ਆ ਜਿੱਧਰ ਨੂੰ ਮਰਜ਼ੀ ਮੋੜ ਲੇ, ਪਰ ਪੁੱਠਾ ਨਾ ਮੋੜੇ, ਸਿੱਧਾ ਹੀ ਜਾਵੇ।
ਲਓ ਜੀ। ਆ ਪਰ ਪੁੱਠਾ ਨਾ ਮੋੜੇ ਜਿੱਧਰ ਨੂੰ, ਉਹ ਵੀ ਨਹੀਂ ਮਰਜ਼ੀ ਮੋੜਦੇ।
ਆ
ਆਹੋ। ਗੋਪੀ ਇਹ ਸੂਆ ਵੀਰ ਤੀਜਾ ਕਹੂਗੀ ਦੂਜਾ?
ਦੂਜਾ ਸੂਆ।
ਦੂਜਾ।
ਹਾਂਜੀ,
ਲਓ ਜੀ। ਸੋ ਦੂਜਾ ਸੂਆ ਦੋਸਤੋ, 10 11 11 ਕਿਲੋ ਬੌਲੇ ਤੋਂ ਸ਼ੁਰੂਆਤ ਹੋਈ ਆ। ਅੱਜ ਤੀਜਾ ਦਿਨ ਆ ਸੂਈ ਨੂੰ ਤੇ ਮਗਰ ਵੱਛੀ ਫੀਮੇਲ ਕਾਫ ਆ।
ਕੰਨੀ ਵਾਲੇ ਦੰਦ ਹੀ ਬਰਾਬਰ ਕੀਤੇ ਜੇ।
ਸੋ ਚੰਗੇ ਸੀਮਨ ਦੀ ਵੀਰ ਪਿੱਛੇ ਬੱਚੀ ਦੱਸ ਰਿਹਾ ਵੀ ਜਿਹੜੀ ਵੱਛੀ ਚੰਗੇ ਸੀਮਨ ਦੀ ਆ, ਉਹ ਬੱਚਾ ਵੀ ਤੁਹਾਨੂੰ ਆਪਾਂ ਦਿਖਾ ਦਾਂਗੇ।
ਅੱਛਾ,
ਬਾਕੀ ਕੱਦ ਕਾਠ ਤੁਸੀਂ ਚੈੱਕ ਕਰੋ, ਠੀਕ ਆ ਜੀ। ਕੱਦ ਆਮ ਨਾਰਮਲ ਜਿਹੜੀ ਮੀਡੀਅਮ ਆਪਾਂ ਹਾਈਟ ਕਹਿੰਦੇ, ਵਿੱਚ ਵਿਚਾਲਾ ਸਾਈਜ਼, ਉਹਦੇ ਤੋਂ ਪਲੱਸ ਹਾਈਟ ਆ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਤੋਂ, ਮੂੰਹ ਮੱਥੇ ਤੋਂ ਤੇ ਉਲਟ ਬਹਿਣੀ ਬਿਲਕੁਲ ਜਿਹੜੀ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਣ ਇੱਕ ਨੇੜਿਓਂ ਆਹ ਲਾਗਿਓਂ ਦਿਖਾਉਣੇ ਆ। ਸੋ 10 11 10 11 ਕਿਲੋ ਸ਼ੁਰੂਆਤ ਕੀਤੀ ਹੈ ਬੌਲੇ ਤੋਂ। ਹਾਂ ਤੋਰ ਲਓ ਵੀਰ।
ਬੱਚੀ ਨੂੰ ਉਹਦੀ ਆ ਗਈ ਬੱਚੀ ਛੱਡ ਕੇ।
ਆਹ ਆਹ ਹਾਂ ਹਾਂ ਲਓ ਜੀ। ਸੋ ਮਦਰ ਤਾਂ ਮਦਰ ਦੋਸਤੋ, ਮਗਰ ਜਿਹੜਾ ਬੱਚਾ ਬੱਚੀ ਕਰੋ ਚੈੱਕ। ਵਾਕਈ ਕਿਸੇ ਚੰਗੇ ਸੀਮਨ ਦੀ ਆ, ਜਿੱਦਾਂ ਵੀਰ ਦੱਸ ਰਹੇ ਸਨੋਮੈਨ ਦੀ।
ਹਾਂਜੀ, ਸਨੋਮੈਨ ਦੀ।
ਲਓ ਜੀ, ਜਿੱਦਾਂ ਕਿਸੇ ਵੀਰ ਨੇ ਪਿੱਛੋਂ ਵੇਰਵਾ ਪਾਇਆ, ਠੀਕ ਹੈ ਜੀ। ਸੋ ਚੰਗੀ ਇਹ ਕਰਵਾਈ, ਬੱਚਾ ਚੰਗਾ ਮਗਰ। ਬਾਕੀ ਇਸ ਵਕਤ 11 ਕਿਲੋ ਬੌਲਾ। ਗੋਪੀ ਕਿੰਨਾ, ਚਲੋ ਘੱਟ ਤੋਂ ਘੱਟ ਆਪਾਂ ਆਈਡੀਆ ਕਿੰਨਾ ਕੁ ਦੁੱਧ ਚਵਾ ਦੂਗੀ ਵੀਰ, ਵੈਸੇ ਪੂਰੇ ਪੀਕ ਦੀ ਗੱਲ ਕਰੀਏ 20-25 ਦਿਨਾਂ ਤੱਕ?
ਇਹ ਵੀਰ ਜੀ 20 ਲੀਟਰ ਦਾ ਨਾਰਮਲ ਉਹਨਾਂ ਗਰੰਟੀ ਆਪਾਂ ਨੂੰ 20 ਲੀਟਰ ਦਿੱਤੀ, ਆਪਾਂ 18 ਲੀਟਰ ਦੀ ਗਰੰਟੀ ਦਵਾਂਗੇ। ਹਾਂ,
ਠੀਕ ਹੈ ਜੀ। ਤੇ ਮੁੱਲ ਵਾਲੀ ਕੀ ਰਹੂਗਾ ਲੈਣ ਦੇਣ?
ਮੁੱਲ ਮੈਂ ਤਾਂ 60 ਵਟ ਲਈਏ, ਜਿੱਤਣਾ ਦੀ ਵੈੜ ਹੈ, 60 ਵੀ ਥੋੜਾ ਇਹਦਾ।
ਨਹੀਂ ਜਾਇਜ਼ ਜੀ ਗੱਲ ਕਰੀਏ ਕਿ 60 ਦੇ ਭਾਵ ਨੂੰ 65 ਵੱਟ ਲਓ, 70 ਵੱਟ ਲਓ, ਪਰ ਜਿਹੋ ਜੀ ਕੁਆਲਿਟੀ ਉਹੋ ਜਿਹਾ ਮੁੱਲ ਆਪਾਂ ਕਰੀਏ।
ਦੋ ਛੱਡ ਦਈਏ, 54 ਦੇ ਦਈਏ।
58 ਦੇ ਨਹੀਂ ਹੋਰ ਕਰੀਏ, ਕਸਰਾਂ ਕੁਸਰਾਂ ਕੱਢ ਕੇ ਮਨਦੀਪ ਵੀਰ, ਇੱਕੋ ਜੀ ਗੱਲ।
55 ਦੀ ਕਰ ਦਿੰਦੇ ਆ।
55 ਦੀ।
55 ਦੀ ਕਰ ਦਿੰਦੇ।
ਹੋਰ ਵੇਖ ਲਾ ਕਸਰ ਹੈਗੀ ਤੇ ਕੱਢ ਦਈਏ।
ਹੋਰ ਡਾ ਦੋ 2000, ਵੇਖੀ ਜਾਊ। ਜਾਣ ਦਿਓ, ਅੱਜ ਆਉਂਦੀਆਂ ਜਾਂਦੀਆਂ ਕਰੀਏ।
53 ਦੀ। 53 ਦੀ।
53 ਦੀ।
51 ਦੀ ਚੱਲਣ ਦੇ।
51 ਦੀ।
ਆ ਖੜੇ ਜਿਹੜਾ ਲਵੇ
ਲੈ ਸਾਰੇ ਰੱਸੇ ਵੱਢ ਤੇ ਰਾਜੀ।
ਸਾਰੇ ਹੁਣ ਤੱਕ
ਨਜ਼ਾਰੇ।
ਲਓ ਜੀ 52 ਦੀ, 51,000 ਦੀ ਦੋਸਤੋ ਇਹ ਜਿਹੜੀ ਤੁਹਾਨੂੰ ਵੈੜ ਮਿਲ ਜਾਊਗੀ, ਠੀਕ ਹੈ ਜੀ।
ਕੋਈ ਯਾਦ ਹੀ ਕਰੂ ਵੀਰ,
ਬਾਕੀ ਤੁਸੀਂ ਦੇਖ ਹੀ ਲਈ ਆ ਪ੍ਰੋਪਰ। ਹੁਣ ਜਿਹੜੀ ਬੌਲੇ 'ਚ ਚੱਲਣ ਡਈ ਆ, 51,000 ਦੀ ਇਹ ਮਿਲੂਗੀ ਤੁਹਾਨੂੰ, ਪਸੰਦ ਆਊਗੀ, ਠੀਕ ਆ ਜੀ। ਰੰਗ ਪ੍ਰਿੰਟ ਵੀ ਬਹੁਤ ਖੂਬਸੂਰਤ, ਮੋਟੇ ਦੰਦ ਨੇ।
ਕੋਈ ਯਾਦ ਕਰੂ ਵੀਰ, ਵਾਰ-ਵਾਰ ਆਊਗਾ।
ਲਓ ਜੀ, ਇਸ ਤੋਂ ਬਾਅਦ ਗੋਪੀ ਵੀਰ ਇੱਧਰ ਤੀਜੇ ਨੰਬਰ ਤੇ ਆ ਜਾਈਏ ਤੇ ਬਿਲਕੁਲ ਇੱਕ, ਠੀਕ ਹੈ ਜੀ।
ਤੀਜੇ ਨੰਬਰ ਤੇ ਹੈਗੀ, ਇਹ ਕੱਲ ਸ਼ਾਮੀ ਸੂਈ ਆ। ਹਾਂਜੀ,
ਸੋ ਰੰਗ ਦੋਸਤੋ ਚੈੱਕ ਕਰੋ, ਗੋਰੇ ਰੰਗ ਵਿੱਚ ਆਪਾਂ ਕਹਿ ਦਿੰਦੇ ਵਾਈਟ ਰੰਗ ਆ, ਤੇ ਕਿਤੇ ਨਾ ਕਿਤੇ ਜਿਵੇਂ ਚਾਰ ਚੰਦ ਲੱਗਣ ਦੇ ਵਿੱਚ ਬਲੈਕ ਬਲੈਕ, ਜਿਵੇਂ ਰੱਬ ਨੇ ਨਜ਼ਰ ਨੁਜ਼ਰ ਤੋਂ ਬਚਾਉਣ ਵਾਸਤੇ ਕਿਤੇ ਨਾ ਕਿਤੇ ਤਿਲਕ ਤੁਲਕ ਜੇ ਲਾਏ ਆ। ਵੇਖੋ ਕੰਨ ਜਿਹੜੇ ਬਲੈਕ ਆ, ਬੋਦੀ ਜਿਹੜੀ ਉੱਤੋਂ ਵੇਖੋਗੇ ਤੁਸੀਂ ਬਲੈਕ ਆ, ਡਾਟ ਸਪੌਟ ਜਿਹੜੇ ਕਿਤੇ ਨਾ ਕਿਤੇ ਤੁਹਾਨੂੰ ਜਿਹੜੇ ਟਾਵੇਂ ਟੱਲੇ ਮਿਲਣਗੇ ਇਸ ਵੈੜ ਦੇ ਵਿੱਚ।
ਪੁੱਛ ਪੁੱਛ ਕੇ ਨਹੀਂ ਜਿਸ ਤਰ੍ਹਾਂ ਪਾਈ ਹੁੰਦੇ ਰੰਗ।
ਗੋਪੀ ਇਹਦਾ ਵੀਰੇ ਕੀ ਵੇਰਵਾ, ਗੱਭਣ
ਨਹੀਂ, ਇਹ ਤੁਹਾਨੂੰ ਦੱਸਿਆ ਕੱਲ ਸ਼ਾਮੀ ਸੂਈ ਆ।
ਕੱਲ੍ਹ ਹੀ ਸੂਈ ਹੈ ਸ਼ਾਮੀ?
ਹਾਂ, ਆ ਸ਼ਾਮੀ।
ਠੀਕ ਹੈ ਜੀ, ਆਪਣੇ ਘਰੇ ਇੱਥੇ ਫਾਰਮ ਤੇ, ਤੇ ਜੇਰ ਜੂਰ ਆਪਣੇ ਕੋਲ ਹੀ ਪਾਈ?
ਹਾਂ, ਫਾਰਮ ਤੇ ਸੂਈ ਨਾ, ਓਕੇ ਕਲੀਅਰ ਸਾਰਾ ਕੁਝ।
ਠੀਕ ਹੈ ਜੀ।
ਹਾਂ,
ਤੇ ਕੱਲ ਸ਼ਾਮੀ ਦਾ ਅੱਜ ਸਵੇਰ ਦੀ ਥੋੜੀ ਬਹੁਤੀ ਚਵਾਈ ਕਰ ਲਈ ਆ
ਆਪ 5.5 ਲੀਟਰ ਜਿਹੜਾ ਆਪਾਂ ਕੱਢ ਕੇ ਦੁੱਧ ਹੀ ਪਾਇਆ, ਇੱਕੇ ਇੱਕੇ ਡਾਂਗੀ ਆ, ਵੀਡੀਓ ਕਰਕੇ ਨਹੀਂ ਚੋਈ, ਐਵੇਂ ਗਲਤ ਨਹੀਂ ਵੀ ਉਹਦੇ ਕਰਕੇ।
ਬੋਲਾ, ਇੱਕ ਡੰਗ ਹੀ ਚੋਈ ਫਿਰ ਰਾਤੀ। ਹੁਣ ਤਾਂ ਫਿਰ ਆਪ ਵੀਡੀਓ ਕਰਕੇ ਰੋਕਿਆ ਪਸ਼ੂ। ਲਓ ਵੀ ਦੋਸਤੋ, ਹੁਣ ਥੋੜਾ ਜਿਹਾ ਵੀਡੀਓ ਬਣਾਉਣ ਕਰਕੇ ਪਸ਼ੂ, ਠੀਕ ਆ ਜੀ।
ਚੋਣ ਇਹ ਵੀ ਮੋਟਰ ਹੀ ਲੱਗਾ।
ਤੇ ਬਾਕੀ ਆ ਫੇਸ ਕੁਆਲਿਟੀ ਵੇਖੋ, ਗੋਰੇ ਰੰਗ ਵਿੱਚ ਵਾਈਟ ਕਲਰ ਆ, ਤੇ ਥਣ ਭਾਂਡੇ ਦੀ ਤੁਸੀਂ ਵੇਖੋ, ਠੀਕ ਆ ਜੀ। ਪੂਰੀ ਖਬਰਦਾਰ ਲੇਵਾ ਹਵਾਨਾ ਬਹੁਤ ਸੋਹਣਾ, ਮੁੱਠੀ ਥਣ, ਤੇ ਕੱਲ ਦੀ ਸੂਈ ਆ, ਮਗਰ ਦੇ ਵੱਛਾ ਮੇਲ ਕਾਫ। ਸੋ ਵੇਣ ਬੂਣ ਕਾਫੀ ਹਵਾਨੇ ਲੇਵੇ ਤੇ, ਸੋ ਰੰਗ ਬਹੁਤ ਜ਼ਿਆਦਾ ਖੂਬਸੂਰਤ ਆ, ਠੀਕ ਆ ਜੀ। ਸੋ ਹੈ ਵੀ ਨਸਲ ਬਰੀਡ ਦੇ ਵਿੱਚ। ਲੰਬੀ ਤੁਸੀਂ ਚੈੱਕ ਕਰੋ, ਲੰਬਾਈ ਪੂਰੀ ਆ, ਠੀਕ ਆ, ਲੰਬਾਈ ਪੂਰੀ ਆ, ਉਚਾਈ ਮੀਡੀਅਮ ਹਾਈਟ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਲਓ ਮਨਦੀਪ ਵੀਰ ਖੋਲ ਕੇ ਦਿਖਾਈਏ।
ਇਹ ਰਾਜਵੀਰ ਤੇ ਗੋਰੀ ਆ ਗਈ ਕਿ ਆ ਇਹ ਗੋਰੀ ਆ, ਅੰਗਰੇਜ਼ੀ ਇੰਗਲੈਂਡ ਵਾਲੀ।
ਆ ਬਿਲਕੁਲ ਜੀ, ਅੰਗਰੇਜ਼ਨ ਆ ਗਈ ਹੈ ਜੀ। ਲਓ ਜੀ, ਅਮਰੀਕਨ ਆ ਗਈ ਅੰਗਰੇਜ਼ਨ। ਆ ਕਰੋ ਚੈੱਕ, ਆਰਡਰ ਆਰਡਰ ਦੀ ਕੁਆਲਿਟੀ ਚੰਗੀ। ਗੋਪੀ ਕੋਈ ਪਿੱਛੋਂ ਵੀਰ ਕੋਈ ਛੇਤੀ ਕੋਈ ਤਸੱਲੀ ਦਿੱਤੀ ਹੋਵੇ
26 ਲੀਟਰ ਉਹਨਾਂ ਵੀਰਾਂ ਆਖਿਆ ਵੀ ਜਿਹੜਾ, ਹਾਂ 26 ਲੀਟਰ ਚ ਹੋਇਆ।
ਮਗਰਲੇ ਘਰੋਂ ਜਿੱਥੋਂ ਵੀ ਆਈ ਆ, ਕਿਉਂਕਿ ਚਲੋ ਨਾ ਤਾਂ ਤੁਸੀਂ ਚੋ ਕੇ ਵੇਖਿਆ ਤੇ ਨਾ ਹੀ ਆਪਾਂ ਐਸਟੀਮੇਟ ਇੱਕ ਅੰਦਾਜ਼ਾ ਲਾ ਸਕਦੇ ਆ ਵੀ ਚਲੋ ਤੁਸੀਂ ਦੱਸ ਰਹੇ 25 ਤੋਂ ਪਲੱਸ ਦੁੱਧ।
ਹਾਂ, ਤਾਂ ਆਪਾਂ ਬਾਕੀ ਐਡੀ ਬਰੀਡ ਨੂੰ ਦੇਣਾ ਵੀ ਚਾਹੀਦਾ ਵਾ, ਜੇ ਇਹਨੇ ਨਾ ਦਿੱਤਾ ਕਿਹੜੀ ਦਊ।
ਹਾਂ ਲਓ ਦੋਸਤੋ, ਇੱਕ ਵਾਰੀ ਸੂ ਸਵਾਹ ਦੇ ਵਿੱਚ ਆਪਾਂ ਸਿੱਧਾ ਸੁੱਧਾ ਹੋਊਗਾ ਕੋਈ 5-4 ਦਿਨਾਂ ਦੇ ਵਿੱਚ ਵਿੱਚ। ਸੋ ਨਾਰਮਲ ਆਪਣੀ ਡਾਈਟ ਤੇ ਆਊਗਾ, ਠੀਕ ਆ ਜੀ, ਤੇ ਫੇਰ ਹੀ ਦੁੱਧ ਤੇ ਪਸ਼ੂ ਨੇ ਚੱਲਣਾ ਸ਼ੁਰੂ ਹੋਣਾ, ਠੀਕ ਆ। ਸੋ ਇੱਕ ਵਾਰੀ ਆਈਡੀਆ ਆਈ ਆ ਮੋਟੇ ਤੌਰ ਤੇ ਜਿੰਨਾ ਕੁ ਤੁਸੀਂ ਮੰਨ ਲਓ, ਠੀਕ ਆ ਜੀ, ਹਰ ਇੱਕ ਵੀਰ ਦੀ ਸਮਝ ਆ। ਬਾਕੀ ਥਣ ਗੁੱਲ ਦੀ ਪੂਰੀ ਕਾਇਮ ਆ, ਠੀਕ ਆ। ਸੋ ਫੇਸ ਕੁਆਲਿਟੀ ਚੰਗੀ ਆ, ਰੰਗ ਰੁੰਗ ਵਧੀਆ, ਠੀਕ ਆ ਜੀ, ਵਾਈਟ ਰੰਗ ਦੇ ਵਿੱਚ ਆ। ਲਿਆਓ ਵੀਰ ਮਨਦੀਪ ਗਾਂ ਨੂੰ ਤੋਰਿਓ। ਸੋ ਥਣ ਲੇਵੇ ਦੀ ਵੈਸੇ ਸਾਫ ਸੁਥਰੀ ਆ, ਠੀਕ ਆ ਜੀ। ਸੋ ਨੋਕ ਵਾਲਾ ਥਣ ਆ, ਆਹ ਕਰੋ ਚੈੱਕ।
ਲਓ ਜੀ, ਵੈੜ ਇਹ ਵੀ ਚੰਗੀ ਆ ਗੋਪੀ ਵੀਰ, ਚੰਗੀ ਆ। ਬਾਕੀ ਚੋਣ ਚਵਾਉਣ ਚੰਗੀ ਨਿਕਲੀ ਆ।
ਬਹੁਤ ਚੰਗੀ। ਮੈਂ ਨਾ ਮੋਟਰ ਹੀ ਬਿਲਕੁਲ ਰੂੰ ਵਰਗੀ ਪੋਲੀ, ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ।
ਠੀਕ ਹੈ ਭਰਾ, ਠੀਕ ਆ। ਦੇ ਦਈਏ ਕਿੰਨੇ ਦੀ ਵੀਰੇ?
80 ਦੀ ਦੇ ਦਈਏ।
80 ਦੀ।
ਹਾਂਜੀ,
ਜ਼ਿਆਦੇ ਆ ਕਰੀਏ ਥੱਲੇ,
ਹੋਰ ਦੋ ਛੱਡ ਦਈਏ,
ਦੋ ਦੋ ਕਰਕੇ ਨਾ ਇਹ ਇੱਕੇ ਵਾਰੀ ਪਾੜਾ ਜਿਹਾ ਵੱਢੀ ਆ ਵੀ ਕੋਈ ਸਮਝ ਵਾਲੀ ਗੱਲ।
75 ਦੀ ਦੇ ਦਈਏ।
75 ਦੀ। ਮਨਦੀਪ
ਕੁਝ
ਚੱਲਣ ਦੇ ਅੱਜ ਰਾਜਵੀਰ 73 ਦੀ ਚੱਲਣ ਦੇ।
73 ਦੀ,
ਹਾਂ।
73 ਦੀ, 73,000 ਦੀ,
ਨਹੀਂ, ਅੱਜ ਫਿਰ ਇਹਦਾ ਵੀ ਹੈਗਾ ਹੀ ਚੱਲਣ ਦੇ ਉੱਤੇ ਵੀ 71 ਦੀ ਜਾਣ ਦੋ।
71 ਦੀ।
ਆਹ 71 ਦੇ ਹੀ ਚੱਲਣ ਦੇ ਅੱਜ
ਲਓ ਵੀ ਅੱਜ 71 71 ਵਾਲੇ ਪਾਸੇ ਰਹਿ ਗਏ ਕੰਮ।
ਤਾਂ ਚਾਹੇ ਹੈਗਾ ਹੀ ਉੱਤੇ ਚੱਲਣ ਦੇ।
ਲਓ ਜੀ, ਇਹ 71,000 ਦੀ ਦੋਸਤੋ ਤੁਹਾਨੂੰ ਮਿਲੂਗੀ, ਠੀਕ ਆ। ਤੇ ਦੁੱਧ ਚੰਗਾ ਚਵਾ ਜੂਗੀ, ਬਾਕੀ ਆਪਦੀ ਸਮਝ ਨਾਲ ਤੁਸੀਂ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲਿਓ, ਠੀਕ ਆ, ਕਿਉਂਕਿ ਸੂਈ ਸਵਾਈ ਆ।
ਹਾਂ, ਚੋਗੇ ਵੀਰ ਇੱਕ ਵਾਰੀ ਆ ਕੇ ਵੇਖਣ ਵੀ ਜੋ ਦੱਸਿਆ ਉਹੀ ਆ।
ਹਾਂ ਬਿਲਕੁਲ, ਤੇ ਸੂਈ ਸਵਾਈ ਆ
ਹਾਂ, ਕਿਉਂਕਿ ਅਗਲੇ ਨੇ ਪੈਸੇ ਲਾਉਣੇ, ਆਪਾਂ ਪਾਟੇ ਨਹੀਂ ਲੈਣੇ, ਉਹਨਾਂ ਪੈਸੇ ਆਪਦੀ ਤਸੱਲੀ ਕਰਨਾ।
ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਠੀਕ ਆ। ਸੋ 71,000 ਦੀ ਇਹ ਤੁਹਾਨੂੰ ਜਿਹੜੀ ਹਾਂ ਨਾ ਮਿਲ ਜੂਗੀ, ਤੇ ਬਾਕੀ ਇੱਥੇ ਆਣ ਕੇ ਆਪਣੀ ਭਰਾ ਦੀ ਤਸੱਲੀ ਕਰ।
ਕੋਈ ਰਾਜ ਵੀਰੇ ਕੋਈ ਬਰੀਡ 'ਚ ਨਹੀਂ ਕਮੀ, ਕਿਸੇ ਬੰਨਿਓ ਨਹੀਂ ਵੈੜ ਕੁਸੀ।
ਨਹੀਂ ਚੰਗੀ ਹੈ ਵੀਰੇ।
ਹਾਂ
ਅੱਛਾ ਗੋਪੀ ਵੀਰ, ਇੱਕ ਲਾਸਟ ਵਿੱਚ ਆਪਣੇ ਕੋਲ ਜਿਹੜਾ ਇਹ ਨਗ ਆ ਗਿਆ, ਇਹ ਕਿੰਨਵਾਂ ਸੂਆ ਸੂਈ ਹੈ ਬੈੜ?
ਹਾਂਜੀ ਜੀ, ਇਹ ਦੂਜਾ ਮਰਾ ਦੂਜੇ ਸੂਏ ਇਹਨੇ ਸੂਣਾ ਵਾ।
ਦੂਜਾ ਸੂਆ, ਠੀਕ ਹੈ ਜੀ।
ਹਾਂ, ਛਿੱਗੀ ਮੂੰਹੋਂ। ਹਾਂ,
ਲਓ ਵੀ ਛਿੱਗੀ ਮੂੰਹੋਂ ਆ ਦੋਸਤੋ, ਦੂਜਾ ਸੂਆ ਇਹਨੇ ਸੂਣਾ ਕਰਮਾਂ ਵਾਲੀ ਨੇ, ਗੱਭਣ ਆ, ਤੇ ਦਿਨ ਵੀ ਲੈਂਦੀ ਆ ਹਫ਼ਤਾ 8 ਦਿਨ
ਨਹੀਂ ਇਹ ਪੂਰੇ 14 ਦਿਨ ਰਹਿੰਦੇ ਜਿਹਦੇ ਖੁੱਲੇ ਡੁੱਲੇ।
ਖੁੱਲੇ ਡੁੱਲੇ। ਲਓ ਵੀ ਪੂਰੇ 14 ਦਿਨ ਦੋਸਤੋ ਬਾਕੀ ਆ, ਤੇ ਟਿੱਪਣ ਤੇ ਅਜੇ ਸ਼ਹਿਦ ਆਉਂਦਾ, ਠੀਕ ਆ ਜੀ।
ਸ਼ਹਿਦ ਆਉਂਦਾ ਬਿਲਕੁਲ ਆ ਮੋਟਾ ਸ਼ਹਿਦ,
ਆ ਬੈਕ ਸਾਈਡ ਤੋਂ ਥੋੜੀ ਜਿਹੀ ਆਪਾਂ ਤੁਹਾਨੂੰ ਥਣ ਦਿਖਾ ਦਈਏ। ਥਣ ਤੁਸੀਂ ਵੇਖ ਸਕਦੇ, ਵੈਸੇ ਚੋਣ ਦੇ ਵਿੱਚ ਪੂਰਾ ਹੱਥੀ ਚਵਾਈ ਦੇ ਵਿੱਚ ਥਣ ਰਹੂਗਾ। ਤੇ ਆਰਡਰ ਕਰਮ ਵਾਲੀ ਸੋਹਣਾ ਤਿਆਰ ਕਰ ਰਹੀ ਹਜੇ। ਲੇਵਟੀ ਤੁਸੀਂ ਵੇਖ ਸਕਦੇ ਵੀ ਕਿਲੋ 2 ਕਿਲੋ ਖੰਡ ਹਜੇ ਲਾਏ ਬਣਾਏ ਪਈ ਆ। ਸੋ 14 ਦਿਨ ਘੱਟੋ ਘੱਟ ਇਹਦੇ ਹਜੇ ਬਾਕੀ ਆ ਸੂਣ ਦੇ ਵਿੱਚ। ਸੋ ਰੰਗ ਰੁੰਗ ਤੁਸੀਂ ਵੇਖ ਲਓ, ਠੀਕ ਆ ਜੀ। ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਕਈ ਪਸ਼ੂ ਨਿਕਲਦੇ ਆ, ਤੇ ਕਿਤੇ ਨਾ ਕਿਤੇ ਥੋੜੀ ਸੇਵਾ ਵਾਲੇ ਪਾਸੇ ਨਰਮ ਮੈਨੂੰ ਜਾਪਦੀ ਆ। ਬਾਕੀ ਕੱਦ ਕੁੱਦ ਦੀ ਸੋਹਣੀ ਆ, ਤੇ ਫੈਸ਼ਨ ਡਿਜ਼ਾਈਨ ਇਹਦਾ ਵੀ ਚੰਗਾ। ਨਾਲ ਦੀ ਨਾਲ ਹੀ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ ਤੁਹਾਨੂੰ। ਦੂਜਾ ਸੂਆ ਇਹ ਵੈੜ ਨੇ ਸੂਣਾ, ਠੀਕ ਆ।
ਠੰਡੀ ਬੜੀ ਆ, ਬਹੁਤ ਠੰਡੀ ਸੀ।
ਠੀਕ ਆ ਜੀ। ਬਾਕੀ ਤਿੱਪਣ ਤੁੱਪਣ ਦੀ ਤਾਂ ਆਪਣੀ ਮੈਨੂੰ ਲੱਗਦਾ ਵੀ ਕਹਿਣ ਦੀ ਲੋੜ ਨਹੀਂ, ਤਸੱਲੀਆਂ ਪਹਿਲਾਂ ਕਰਕੇ ਲੈ ਕੇ ਆਉਂਦੇ ਆ, ਅੱਗੋਂ ਕੋਈ ਕਰਕੇ ਲੈ ਕੇ ਜਾਵੇ।
ਪਹਿਲੋਂ ਹੀ ਆਪਾਂ ਕਰਕੇ ਅੱਗੋਂ ਕੋ ਕਰਕੇ ਲੈ ਕੇ ਜਾਵੇ।
ਲਿਆ ਮਨਦੀਪ ਵੀਰੇ ਖੁੱਲ ਗਏ।
ਜੇ ਕੋਈ ਵੀਰ ਆਨਲਾਈਨ ਕਰਦਾ ਗੱਡੀ ਦੇ ਹੀ ਤਿੱਪੇ ਲਾਵੇ, ਬਾਅਦ ਚ ਪਹਿਲਾਂ ਤਿੱਪੇ ਇਹਨੂੰ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਦੋਸਤੋ ਤਸੱਲੀ ਜਿਹੜੀ ਆ ਆਪਦੀ ਸੰਤੁਸ਼ਟੀ ਆ ਉਹ ਮੇਰਾ ਵੀਰ ਪਹਿਲਾਂ ਕਰਿਆ ਕਰੋ, ਠੀਕ ਆ ਜੀ। ਕੋਈ ਸਾਈ ਪੈਨਾ ਆਪਣਾ ਪਾ ਕੇ ਤਸੱਲੀ ਪਹਿਲਾਂ ਕਰਿਆ ਕਰੋ, ਉਸ ਤੋਂ ਬਾਅਦ ਓਨਰ ਨੂੰ, ਮਾਲਕ ਨੂੰ ਆਪਣੀ ਬਾਕੀ ਰਹਿੰਦੀ ਪੇਮੈਂਟ ਗਿਣ ਕੇ ਆਪਣਾ ਪਸ਼ੂ ਲੈ ਕੇ ਜਾਇਆ ਕਰੋ, ਠੀਕ ਆ ਜੀ। ਤਸੱਲੀ ਪਹਿਲਾਂ ਆਪਾਂ ਹਰ ਵੀਡੀਓ ਦੇ ਵਿੱਚ ਕਹਿੰਦੇ ਆ, ਤਸੱਲੀ ਪਹਿਲਾਂ, ਠੀਕ ਆ ਜੀ। ਸੋ ਵੈੜ ਚੰਗੀ ਆ, ਬਾਕੀ ਰੇਟ ਵੀ ਜਿਹੜਾ ਦੋਸਤੋ ਇਹਦਾ ਬਿਲਕੁਲ ਨਾਰਮਲ, ਘੱਟ ਤੋਂ ਘੱਟ ਜਿੰਨਾ ਵੀ ਹੋ ਸਕਦਾ ਆਪਾਂ ਓਨਾ ਹੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਵੀਰ ਹੋਣਾ ਤੋਂ। ਹਜੇ 14 15 14 ਦਿਨ ਸਾਂਭਣ ਦੀ ਲੋੜ ਆ। ਚਾਰੇ ਥਣ ਬਿਲਕੁਲ ਹੱਥ ਦੀ ਉਂਗਲ ਉਂਗਲ ਜਿਹੜਾ ਜਿਹੜਾ ਦੋਸਤੋ ਥਣ।
ਓਕੇ। ਵੱਛੀ ਵੀਰ ਗੋਪੀ ਹਜੇ ਚਲੋ 14-15 ਦਿਨ ਸਾਂਭਣੀ ਸੂਤਨੀ ਕਿਸੇ ਆਪਣਾ ਪਹਿਲਾਂ ਜ਼ਿਕਰ ਕੀਤਾ।
ਕੱਲੀ ਕੱਚੀ ਕੱਚੀ ਆ, ਨਾ ਤਾਂ ਬਰੀਡ ਵੱਲੋਂ ਕਮੀ ਹੈ ਕੋਈ ਤੇ ਨਾ ਠੰਡੀ ਸੀਲ ਵੱਲੋਂ।
ਹਾਂ ਹਾਂ ਹਾਂਜੀ।
ਹਾਂ, ਪਰ ਅੱਜ ਆਪਾਂ ਨੂੰ ਭਾਅ ਚਾਹੀਏ, ਆਪਾਂ ਭਾਅ ਦੇ ਦੇਣੀ।
ਤੇ ਕੀ ਮੁੱਲ ਕਰਾਂਗੇ ਅੱਜ?
ਇਹਦਾ ਐਵੇਂ ਘੜੀ ਕੇ ਵਿੱਚ ਨੂੰ 50,000 ਰੁਪਈਆ ਸਰ ਮੁੱਲ।
50,000।
ਹਾਂਜੀ,
ਹਾਂ, ਨਾਲ ਹੀ ਗੱਲਬਾਤ ਕਰੀਏ।
ਛੱਡ ਦਈਏ ਦੋ ਵਿੱਚੋਂ 48।
48। ਹੋਰ
ਹੋਰ ਤੁਸੀਂ ਦੱਸ ਦਿਓ ਫਿਰ, ਅੱਜ ਤੁਹਾਡੀ ਚੱਲੂ।
ਹੋਰ ਕਰਦੀ ਆ ਮਨਦੀਪ।
ਜਿੱਥੇ ਦੇ ਹੀ ਦੇਣੀ ਹੈ ਜੀ।
ਹਾਂ ਨਾ
45 ਚੱਲਣ ਦੇ ਭਾਈ।
45।
ਹਾਂ।
ਲਓ ਜੀ, 45,000। 45,000 ਦੇ ਵਿੱਚ ਦੋਸਤੋ ਇਹ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ। ਹੋਰ ਗੋਪੀ ਕੋਈ ਅੜਿਆ ਉੜਿਆ ਕੰਮ ਲੱਗਦਾ ਵੀ ਅੜ ਗਈ ਕਰਾਰੀ ਕਿਤੇ ਲੱਗਦਾ?
ਅਸੀਂ 43 ਚੱਲਣ ਦਿਓ।
43।
ਹਾਂ, 43।
ਲਓ ਜੀ, 43,000।
ਵਾਹ
ਠੀਕ ਆ ਜੀ, ਹੋਰ 2000 ਹਟਾਤਾ, 43,000 ਦੀ ਇਹ ਤੁਹਾਨੂੰ ਮਿਲ ਜੂਗੀ। ਹਾਂ ਨਾ, ਠੀਕ ਹੈ ਜੀ। ਬਾਕੀ ਵਹਿੜਾਂ ਦੇ ਰੇਟ ਤੁਹਾਨੂੰ ਪਤਾ ਲੱਗ ਹੀ ਗਏ ਦੋਸਤੋ, ਜਿੰਨੇ ਜਿੰਨੇ ਚਲੋ ਕੀਤੇ ਆ ਪਸ਼ੂ ਦੇ ਹਿਸਾਬ ਨਾਲ ਹੀ ਕੋਈ ਚੀਜ਼ ਰੇਟ ਮੁੱਲ ਮੰਗਿਆ ਜਾਂਦਾ।
ਰਾਜਵੀਰ, ਇਹੋ ਜਿਹੀ 43,000 ਚ ਆਉਣੀ ਨਹੀਂ ਨਸਲ ਬਰੀਡ ਵਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਹੁਤ ਜ਼ਿਆਦਾ ਠੰਡੀ।
ਲਓ ਵੀ ਇਹ ਨਾਗਾ ਦੋਸਤੋ ਅੱਜ ਟੋਟਲ ਵੀਰ ਗੋਪੀ ਹੋਣਾ ਦੇ ਕੋਲ ਲਾਟੀ ਡੇਅਰੀ ਫਾਰਮ ਤੇ ਚਾਰੇ ਨਾਗ ਆਪਾਂ ਤੁਹਾਨੂੰ ਦਿਖਾਤੇ ਆ। ਸੋ ਪਸ਼ੂ ਆਪੋ ਆਪਣੀ ਥਾਂ ਤੇ ਸਾਰੇ ਬਿਲਕੁਲ ਭਾਅ ਪੜਤੇ ਵਿੱਚ ਆ, ਠੀਕ ਆ ਜੀ। ਸੋ ਪਸ਼ੂ ਵੀ ਚੰਗੇ ਆ, ਬਾਕੀ ਇੱਥੇ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਤੁਸੀਂ ਕਰ ਲਿਓ। ਤੇ ਗੋਪੀ ਵੀਰ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
9915780777, 98771 84848।
ਠੀਕ ਹੈ ਜੀ, ਠੀਕ ਹੈ ਜੀ। ਹੋਰ ਕੋਈ ਗੱਲਬਾਤ?
ਇੱਕ ਰਾਜਵੀਰੇ ਜਿਹੜੀ ਨਾ ਗੱਲ ਨਹੀਂ, ਬੇਨਤੀ ਆ ਵੀ ਕੋਈ ਵੀਰ 500 ਹਜ਼ਾਰ ਸਾਈ ਨਾ ਪਾਵੇ, ਕਿਉਂਕਿ 500 ਹਜ਼ਾਰ ਨਾ ਫੋਨ ਆਈ ਜਾਂਦੇ, ਆਖ ਦਈਦਾ ਵੀ ਫਲਾਣੇ ਵੀਰ ਦੀ ਆਈ ਸਾਈ, ਕੋਈ ਉਹਨਾਂ ਦੀ ਕੋਈ ਮਜਬੂਰੀ ਹੋ ਜਾਂਦੀ, ਕੋਈ ਆਉਂਦੇ ਨਹੀਂ, ਫਿਰ ਸਾਨੂੰ ਦਿੱਕਤ ਹੋ ਜਾਂਦੀ, ਕਿਉਂਕਿ ਦੁਕਾਨਦਾਰੀ ਆ, ਸੌਦਾ ਜਦੋਂ ਆਪਾਂ ਵੇਚਣਾ ਲਿਆ ਸਾਰਿਆਂ ਨੇ ਲੈਣਾ ਤੇ ਹੈਗਾ ਹੀ ਆ।
ਹਾਂ ਹਾਂ ਹਾਂਜੀ, ਬਿਲਕੁਲ ਆ ਲੈਣਾ ਬਿਲਕੁਲ।
ਹਾਂ, ਫਿਰ ਔਖਾ ਹੋ ਜਾਂਦਾ। ਫਿਰ ਕਈ ਵੀਰ ਜਿਹੜਾ 5000 ਪਾਊ ਉਹਨੂੰ ਆਪਾਂ 2 ਦਿਨ ਡੀਕਾਂਗੇ, ਇਹ ਨਹੀਂ ਵੀ 5000 ਪਾਤਾ ਸ਼ਾਮਾਂ ਨੂੰ ਆਖਾਂਗੇ ਵੀਰ ਵੇਚ ਗਈ ਆ, ਉਹ ਕੰਮ ਨਹੀਂ ਆਪਾਂ ਕਰਨਾ।
ਹਾਂ ਹਾਂ ਹਾਂ, ਨਹੀਂ ਨਹੀਂ, ਉਹ ਗਲਤ ਕੰਮ ਆ ਵੀ ਆਪਦਾ ਬਿਆਨਾ ਸਹੀ ਪੱਕਾ 5-5000 ਰੁਪਈਆ ਪਾ ਲੇਗਾ।
ਜਿਹੜਾ ਬਿਆਨਾ ਬਿਆਨਾ ਵਾ। ਹਾਂ, ਇਹ ਨਹੀਂ ਵੀ ਖੱਚਾਂ ਵਾਲੇ ਕੰਮ ਨਹੀਂ ਵੀ ਪਾ ਕੇ 10-10 ਹਜ਼ਾਰ ਲੋਕੀ ਕਰਦੇ ਵੀ ਆ ਰਾਜ ਵੀਰੇ, 10-10 ਹਜ਼ਾਰ ਪਵਾ ਕੇ ਵੀ ਮੋੜ ਦਿੰਦੇ ਆ, ਪਰ ਉਹ ਕੰਮ ਨਹੀਂ ਆਪਾਂ ਡੀਕਾਂਗੇ।
ਬਿਲਕੁਲ ਆ ਕਰਦੇ ਆ ਜੀ, ਕਰਦੇ ਆ ਬਿਲਕੁਲ। ਠੀਕ ਆ ਜੀ, ਬਿਲਕੁਲ। ਲਓ ਦੋਸਤੋ, ਬਾਕੀ ਮੇਰਾ ਵੀਰ ਇੱਥੇ ਆਓ, ਆਪਣੀ ਤਸੱਲੀ ਕਰੋ, ਸਾਈ ਬਿਆਨਾ ਆਪਣਾ ਪਾ ਕੇ ਤੁਰਿਆ ਕਰੋ ਮੇਰਾ ਭਰਾ। ਕਈ ਵਾਰ ਪਸ਼ੂ ਵਿਕ ਜਾਂਦਾ, ਬਾਅਦ ਚ ਖੱਜਲ ਖਰਾਬ ਨਾ ਹੋਵੋ ਰਸਤੇ ਵਿੱਚ ਕੋਈ ਵੀ ਵੀਰ, ਤੇ ਸਾਈ ਬਿਆਨਾ ਆਪਣਾ ਪੱਕਾ ਪਾ ਕੇ ਤੁਰਿਆ ਕਰੋ, ਠੀਕ ਆ ਜੀ। ਕਿਉਂਕਿ ਅਗਲੇ ਨੂੰ ਵੀ ਪਤਾ ਹੋਵੇ ਵੀ ਤੁਸੀਂ ਵੀਰ ਕਿਸੇ ਨੇ ਪੱਕੀ ਚੀਜ਼ ਲੈਣੀ ਆ। ਹਾਂ, ਕੋਈ ਕਮੀ ਪੇਸ਼ੀ ਦੱਸੇ ਅਨੁਸਾਰ ਗਲਤ ਨਿਕਲਦੀ ਤਾਂ ਫਿਰ ਉਹਦੀ ਸਾਈ ਮੋੜਨ ਯੋਗ ਵੀ ਹੋ।
ਹਾਂ, ਆਪਾਂ ਮੋੜਨ ਯੋਗ ਆ। ਆਪਾਂ ਤੇ ਇੱਕ ਗੱਲ ਆ, ਵੀਰ ਮੁੜ ਕੇ ਸਾਈ ਪਾ ਕੇ ਫੋਨ ਨਹੀਂ ਚੁੱਕਦੇ।
ਹਾਂ ਬਿਲਕੁਲ, ਹਾਂ
ਹੁਣ ਪਿਛਲੀ ਵਾਰ ਇਸ ਤਰ੍ਹਾਂ ਹੀ ਆ, ਮੈਂ ਫੋਨ ਲਾਉਂਦਾ ਫੋਨ ਨਹੀਂ ਚੁੱਕਿਆ, 1000 ਰੁਪਇਆ ਸਾਈ ਪਾਈ ਉਹਨਾਂ, ਕਿਉਂ ਐਵੇਂ 1500 ਕਿਸੇ ਦਾ ਆਪਾਂ ਰੱਖਣਾ ਵਾ ਜਦੋਂ ਅਗਲੇ ਨੇ ਪਸ਼ੂ ਨਹੀਂ ਖੜਿਆ।
ਹਾਂਜੀ ਹਾਂਜੀ, ਸਹੀ ਹੈ ਵੀਰੇ।
ਭਾਵੇਂ ਗਲਤੀ ਉਹਨਾਂ ਦੀ ਆ, ਪਰ ਨਜਾਇਜ਼ ਪੈਸਾ ਨਹੀਂ, ਆਪਾਂ ਆਪਦੀ ਮਿਹਨਤ ਇਸੇ ਕਰਕੇ ਤਾਂ ਮਿਹਨਤ ਕਰਦੇ, ਮਿਹਨਤ ਕਰਕੇ ਖਾਂਦੇ।
ਹਾਂ ਸਹੀ ਹੈ ਜੀ, ਬਿਲਕੁਲ ਬਿਲਕੁਲ। ਤਾਂ ਦੋਸਤੋ ਇਹ ਗੱਲਾਂ ਜ਼ਰੂਰੀ ਨੋਟ ਰੱਖਣ ਵਾਲੀਆਂ, ਠੀਕ ਹੈ ਜੀ। ਕੋਈ ਦੱਸੇ ਅਨੁਸਾਰ ਕੋਈ ਪਸ਼ੂ ਚੋਂ ਡਿਫੈਕਟ ਨਿਕਲਦਾ ਜਿਹੜਾ ਦੱਸਿਆ ਨਹੀਂ ਗਿਆ, ਤੁਸੀਂ ਆਣ ਕੇ ਉੱਥੇ ਤਸੱਲੀ ਕਰ ਲੈਂਦੇ ਹੋ ਤੇ 19 ਕੀ ਨਿਕਲਦੀ ਆ ਉੱਥੇ ਸਾਈ ਜਿਹੜੀ ਆ ਵਾਪਸ ਵੀ ਹੋਊਗੀ। ਪਰ ਮੇਰਾ ਵੀਰ ਸਾਈ ਬਿਆਨ ਆਪਣਾ ਪੱਕਾ ਪਾ ਕੇ ਤੇ ਜਦੋਂ ਤੁਰਨਾ ਹੁੰਦਾ ਪੱਕੀ ਸਲਾਹ ਮਸ਼ਵਰਾ ਕਰਕੇ ਪਰਿਵਾਰ ਦੇ ਨਾਲ।
ਇੱਕ ਰਾਜ ਵੀਰੇ ਕਈ ਵੀਰ ਆ ਦਿੰਦੇ ਆ ਵੀ ਸਾਨੂੰ ਡੀਕੋ, ਅਸੀਂ ਬਰਨਾਲਿਓਂ ਤੁਰਨਾ ਵਾ, ਸਾਈ ਨਹੀਂ ਪਾਉਂਦੇ।
ਹਾਂਜੀ ਹਾਂਜੀ,
ਉਹ ਵੀਰ ਫਿਰ ਆਉਂਦੇ ਨੇ, ਜੇ ਪਸ਼ੂ ਵੇਖ ਕੇ ਗੁੱਸਾ ਨਾ ਕਰੇ ਵੀ ਏਡੀ ਦੂਰ ਆਏ ਟੀਕਿਆਂ ਨਹੀਂਗਾ ਆਣ।
ਆ ਗੁੱਸਾ ਨਾ ਕਰੇ। ਨਹੀਂ ਨਹੀਂ, ਫਿਰ ਵੇਖੋ ਜੀ ਇੱਥੇ ਕੀ ਪਤਾ ਕਿਹੜੇ ਵੀਰ ਨੇ ਆਣ ਵੱਜਣਾ, ਸਾਈ ਬਿਆਨੇ ਵੀ ਕਈ ਵਾਰ ਛੱਡ ਜਾਂਦੇ। ਇਸ ਕਰਕੇ ਬੇਨਤੀ ਹੈ ਉਹਨਾਂ ਸਾਰੇ ਵੀਰਾਂ ਨੂੰ, ਇੱਕ ਵਾਰੀ ਵੀਡੀਓ ਪੂਰੀ ਵੇਖ ਲਿਆ ਕਰੋ, ਤਸੱਲੀ ਨਾਲ ਵੇਖ ਲਿਆ ਕਰੋ, ਪਰਿਵਾਰ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਆਪਣਾ ਕੋਈ ਬਿਆਨਾ ਪਾਇਆ ਕਰੋ। ਫਿਲਹਾਲ ਅੱਜ ਇੰਨਾ ਸੀਗਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।